ਮੈਂ ਪਿੱਛੇ ਜਿਹੇ ਇਹ ਵੀ ਸੁਣਿਆ ਕਿ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਇਹ ਬੱਚੇ ਡਿਸੇਬਲ ਕੈਟੇਗਰੀ ਦੇ ਵਿੱਚ ਨਹੀਂ ਆਉਂਦੇ ਹੈਗੇ, ਹੈਂਡੀਕੈਪ 'ਚ ਨਹੀਂ ਆਉਂਦੇ ਹੈਗੇ। ਮੈਨੂੰ ਇਹ ਵੀ ਦੋ ਕੁ ਦਿਨ ਹੋਏ ਪਤਾ ਚੱਲਿਆ। ਉਹ ਸਿਰਫ ਜਿਨ੍ਹਾਂ ਦੀਆਂ ਲੱਤਾਂ ਬਾਹਾਂ ਜਾਂ ਉਹਨਾਂ ਨੂੰ ਹੈਂਡੀਕੈਪ ਮੰਨਦੇ ਨੇ, ਕਹਿੰਦੇ ਨੇ ਕਿ ਇਹਨਾਂ ਨੂੰ ਤੇ ਸਿਰਫ ਇੱਕ ਸੁਣਦਾ ਨਹੀਂ, ਸਰੀਰਕ ਪੱਖੋਂ ਇਹ ਬਿਲਕੁਲ ਠੀਕ ਨੇ। ਬਲਾਈਂਡ ਨੂੰ ਵੀ ਇਹੀ ਕਿਹਾ ਜਾਂਦਾ ਹੈ ਕਿ ਉਹ ਵੀ ਬਿਲਕੁਲ ਸਰੀਰਕ ਪੱਖੋਂ ਠੀਕ ਨੇ। ਪਰ ਮੈਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹਾਂਗੀ ਕਿ ਜੋ ਇਹਨਾਂ ਦੇ ਵਿੱਚ ਕਮੀ ਹੈ, ਉਹ ਕਮੀ ਪਰਮਾਤਮਾ ਕਿਸੇ ਦੇ ਵਿੱਚ ਵੀ ਨਾ ਲਿਆਵੇ। ਕਿਉਂਕਿ ਮੰਨ ਲਓ ਜੇ ਕਿਸੇ ਬੱਚੇ ਦੀ ਲੱਤ, ਬਾਂਹ ਕੋਈ ਪ੍ਰੋਬਲਮ ਹੈ, ਉਹ ਸੁਣ ਤੇ ਸਕਦਾ ਹੈ, ਆਪਣੇ ਦਿਮਾਗ ਦੇ ਨਾਲ ਹਰ ਗੱਲ ਕਰ ਸਕਦਾ ਹੈ, ਆਪਣੇ ਦਿਲ ਦੀ ਕੋਈ ਵੀ ਭੜਾਸ ਹੈ, ਕੋਈ ਵੀ ਦੁੱਖ, ਦਰਦ, ਖੁਸ਼ੀ, ਉਹ ਸਾਂਝੀ ਤੇ ਕਰ ਸਕਦਾ ਹੈ। ਜੋ ਵੀ ਅੱਜ ਬੱਚੇ ਨੇ ਆਪਣੀ ਡਿਸੇਬਿਲਿਟੀ ਨੂੰ ਇੱਕ ਸਾਈਡ ਤੇ ਰੱਖ ਕੇ ਆਪਣਾ ਨਾਰਮਲ ਬੱਚਿਆਂ 'ਚ ਵੀ ਜਾ ਕੇ ਖੇਡਦੀ ਰਹੀ ਹੈ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ normal All India Chess Federation ਦੀ ਵੀ ਆਪਣੀ ਪਲੇਅਰ ਹੈ, ਉੱਥੋਂ ਜਾ ਕੇ ਏਸ਼ੀਆ 'ਚੋਂ ਵੀ ਇਹਨੇ ਸਿਲਵਰ ਮੈਡਲ ਲਿਆ ਹੋਇਆ ਹੈ। ਉਸ ਮੈਡਲ ਦੀ ਵੀ ਕੋਈ ਵੈਲਿਊ ਨਹੀਂ ਹੈਗੀ। ਔਰ ਆਪਣੇ ਸਟੇਟ ਨੂੰ ਇਹਨੇ 10 ਵਾਰੀ ਨਾਰਮਲ ਕੁੜੀਆਂ 'ਚ ਵੀ ਰਿਪਰੈਜ਼ੈਂਟ ਕੀਤਾ ਹੋਇਆ ਹੈ। ਸਟੇਟ ਦੇ ਵਿੱਚੋਂ ਗੋਲਡ ਮੈਡਲ ਇਹਨੇ ਲਏ ਹੋਏ ਨੇ। ਤੇ ਫਿਰ ਵੀ ਸਰਕਾਰਾਂ ਇਸ ਹਿੰਮਤ ਦੀ ਵੀ ਨਹੀਂ ਦਾਦ ਦਿੰਦੀਆਂ ਕਿ ਬੱਚੀ ਨੇ ਕੋਸ਼ਿਸ਼ ਤੇ ਕੀਤੀ, ਆਪਣੀ ਕੈਟੇਗਰੀ 'ਚ ਜਾ ਕੇ ਆਪਣੀ India ਦੀ ਪਹਿਲੀ ਲੜਕੀ ਹੈ ਜਿਹਨੇ ਵਰਲਡ 'ਚ ਗੋਲਡ ਮੈਡਲ ਲਿਆ, ਏਸ਼ੀਆ 'ਚ ਗੋਲਡ ਮੈਡਲ ਲਿਆ। ਹੁਣ ਤੇ ਮੈਨੂੰ ਕਹਿੰਦਿਆਂ ਵੀ ਦੁੱਖ ਆਉਂਦਾ। ਜਦੋਂ ਜਿੱਤ ਕੇ ਆਂਦੀ ਸੀ ਨਾ, ਤੇ ਮੈਂ ਬੜੀ ਖੁਸ਼ ਹੋ ਕੇ ਗੱਲਾਂ ਕਰਦੀ ਸੀ ਕਿ ਮੇਰੀ ਬੱਚੀ ਲੱਖਾਂ ਦੇ ਵਿੱਚੋਂ ਇੱਕ ਹੈ।
ਬਿਲਕੁਲ।
ਪਰ ਅੱਜ ਉਹ ਕੱਲੀ ਹੀ ਹੈ। ਸਰਕਾਰਾਂ ਨੇ ਉਹਨੂੰ ਇੱਕ ਪਾਸੇ ਕੱਲੀ ਹੀ ਕਰ ਦਿੱਤਾ, ਧੱਕਾ ਦੇ ਦਿੱਤਾ ਕਿ ਤੂੰ ਤੇ ਕੱਲੀ ਹੈ, ਨਾ ਤਾਂ ਤੂੰ ਬੋਲਦੀ ਹੈ, ਨਾ ਤੂੰ ਸੁਣਦੀ ਹੈ, ਅਸੀਂ ਕਿਉਂ ਤੇਰੀ ਆਵਾਜ਼ ਸੁਣੀਏ? ਬਸ ਤੇਰੀ ਮਾਂ ਹੈਗੀ ਹੈ, ਤੂੰ ਕਰਨਾ ਸੀ ਜੋ ਕਰਤਾ, ਕੀ ਹੈ, ਕੱਲੀ ਕੁੜੀ ਹੈਗੀ ਹੈ, ਤੂੰ ਕਰਤਾ, ਹੁਣ ਆਣ ਦੂਜੀਆਂ ਸਟੇਟਾਂ ਦੀਆਂ ਅੱਗੇ ਆਣ। ਸਰਕਾਰਾਂ ਤੇ ਇਹੀ ਕੋਸ਼ਿਸ਼ ਕਰ ਰਹੀਆਂ ਨੇ ਕਿ ਅਸੀਂ ਇਸ ਬੱਚੇ ਨੂੰ ਨਜ਼ਰਅੰਦਾਜ਼ ਕਰੀਏ, ਇੱਕ ਸਾਈਡ ਤੇ ਕਰੀਏ, ਇਹਦੀ ਆਵਾਜ਼ ਨੂੰ ਦਬਾ ਦਈਏ, ਤਾਂ ਜੋ ਦੂਜੀਆਂ ਸਟੇਟਾਂ ਦੇ ਬੱਚੇ ਅੱਗੇ ਆਣ ਔਰ ਉਹ ਜਾ ਕੇ ਮੈਡਲ ਲੈ ਕੇ ਆਣ। ਇਹ ਤੇ ਪੰਜਾਬ ਸਰਕਾਰ ਤੇ ਕੁਝ ਕਰ ਹੀ ਨਹੀਂ ਸਕਦੀ।
ਜਲੰਧਰ ਸ਼ਹਿਰ ਦੀ ਨਾਮਵਰ ਇੱਕ ਅਜਿਹੀ ਹਸਤੀ ਜਿਸਨੇ ਕਿ ਭਾਰਤ ਨੂੰ ਇੰਟਰਨੈਸ਼ਨਲ ਲੈਵਲ ਤੇ ਰਿਪਰੈਜ਼ੈਂਟ ਕੀਤਾ ਹੈ, ਪਰ ਅੱਜ ਨਿਰਾਸ਼ਾ ਦਾ ਸਾਹਮਣਾ ਕਰਨਾ ਪੈ ਰਿਹਾ। ਬਹੁਤ ਸਾਰੇ ਗੋਲਡ ਮੈਡਲ, ਬਹੁਤ ਸਾਰੇ ਸਿਲਵਰ ਮੈਡਲ ਤੇ ਰੀਸੈਂਟਲੀ ਗੱਲ ਕੀਤੀ ਜਾਵੇ ਤੇ ਏਸ਼ੀਆ ਪੈਸੀਫਿਕ ਦੇ ਵਿੱਚ ਵੀ ਥਰਡ ਪੋਜੀਸ਼ਨ ਹਾਸਲ ਕਰਕੇ ਆਈ ਹੈ ਜਲੰਧਰ ਦੀ ਰਹਿਣ ਵਾਲੀ ਮਲਿਕਾ ਹਾਂਡਾ। ਅੱਜ ਨਿਰਾਸ਼ ਕਿਉਂ ਹੈ? ਕਿਉਂਕਿ 2012 ਤੋਂ ਲਗਾਤਾਰ ਭਾਰਤ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਮੈਡਲ ਜਿੱਤ ਰਹੇ ਨੇ, ਪਰ ਹਾਲੇ ਤੱਕ ਵੀ ਸਰਕਾਰ ਦੇ ਵੱਲੋਂ ਨਾ ਤਾਂ ਕੋਈ ਕੈਸ਼ ਅਵਾਰਡ ਦਿੱਤਾ ਗਿਆ ਤੇ ਨਾ ਹੀ ਨੌਕਰੀ ਮਲਿਕਾ ਨੂੰ ਦਿੱਤੀ ਗਈ ਹੈ। ਬਹੁਤ ਸਾਰੀਆਂ ਗੱਲਾਂ ਜ਼ਰੂਰ ਮਲਿਕਾ ਨੂੰ ਲੈ ਕੇ ਕਹੀਆਂ ਜਾਂਦੀਆਂ ਸਨ, ਫਾਰਮ ਜ਼ਰੂਰ ਭਰਵਾਏ ਜਾਂਦੇ ਸਨ ਮਲਿਕਾ ਦੇ, ਪਰ ਉਹਨਾਂ ਦਾ ਕਿਤੇ ਵੀ ਕੋਈ ਰਿਜ਼ਲਟ ਦੇਖਣ ਨੂੰ ਨਹੀਂ ਮਿਲਿਆ। ਤਾਂ ਮਲਿਕਾ, ਤੁਹਾਨੂੰ ਦੱਸ ਦਈਏ, ਬੋਲ ਸੁਣ ਨਹੀਂ ਸਕਦੀ, ਪਰ ਕੋਸ਼ਿਸ਼ ਕਰਾਂਗੇ ਕਿ ਸਾਈਨ ਲੈਂਗੁਏਜ ਦੇ ਵਿੱਚ ਮਲਿਕਾ ਦੇ ਨਾਲ ਗੱਲ ਕੀਤੀ ਜਾਵੇ ਤੇ ਨਾਲ ਉਹਨਾਂ ਦੇ ਮਾਤਾ ਜੀ ਮੌਜੂਦ ਨੇ, ਉਹਨਾਂ ਨਾਲ ਜਿਹੜੀ ਅਸੀਂ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਇਸ ਨਿਰਾਸ਼ਾ ਦਾ ਸਭ ਤੋਂ ਵੱਡਾ ਕਾਰਨ ਉਹ ਕਿਸ ਨੂੰ ਮੰਨਦੇ ਨੇ। ਹੈਲੋ ਮਲਿਕਾ, ਮੈਡਲ ਲੈ ਕੇ ਆਏ ਹੋ ਤੁਸੀਂ, ਮੈਡਲ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ, ਪਲੇ ਕੀਤਾ ਤੁਸੀਂ, ਤੁਹਾਨੂੰ ਕੋਈ ਵੀ ਰਿਵਾਰਡ ਨਹੀਂ ਮਿਲਿਆ, ਕਿਵੇਂ ਦੇਖਦੇ ਹੋ ਇਹਨੂੰ? ਮਲਿਕਾ, ਕੀ ਬੋਲਣ ਦੀ ਕੀ ਕੋਸ਼ਿਸ਼ ਕਰ ਰਹੀ ਹੈ?
ਮਲਿਕਾ ਇਹੀ ਬੋਲ ਰਹੀ ਹੈ ਕਿ ਮੈਂ ਲਗਾਤਾਰ 2012 ਤੋਂ ਲਗਾਤਾਰ ਨੈਸ਼ਨਲ ਚੋਂ ਗੋਲਡ ਔਰ ਏਸ਼ੀਆ ਚੋਂ ਵੀ ਗੋਲਡ ਮੈਡਲ ਲੈ ਕੇ ਆਈ, ਵਰਲਡ ਚੋਂ ਵੀ ਗੋਲਡ ਮੈਡਲ ਲੈ ਕੇ ਆਈ ਹਾਂ ਔਰ 7-8 ਮੈਡਲ ਮੇਰੇ ਇੰਟਰਨੈਸ਼ਨਲ ਲੈਵਲ ਦੇ ਨੇ ਔਰ ਨੈਸ਼ਨਲ ਲੈਵਲ ਦੇ 8 ਗੋਲਡ, ਇੱਕ ਸਿਲਵਰ, ਇਸ ਤਰ੍ਹਾਂ ਮੇਰੇ ਕੋਲ ਮੈਡਲ ਹੈਗੇ ਨੇ। ਹੁਣ ਰੀਸੈਂਟਲੀ ਮੈਂ ਏਸ਼ੀਆ ਪੈਸੀਫਿਕ ਦੇ ਵਿੱਚੋਂ ਵੀ ਥਰਡ ਪੋਜੀਸ਼ਨ ਲੈ ਕੇ ਆਈ ਹੋਈ ਹਾਂ। ਪਰ ਉਹੀ ਗੱਲ ਹੈ ਕਿ ਮਲਿਕਾ ਆਪਣੀਆਂ ਗੱਲਾਂ ਦੇ ਵਿੱਚ ਦੱਸੇ।
ਤਾਂ ਬਿਲਕੁਲ ਇਹੋ ਜਿਹੀ ਇੱਕ ਵੀਡੀਓ ਮਲਿਕਾ ਦੀ ਅਸੀਂ ਦੇਖੀ ਵੀ ਸੀ, ਜਦੋਂ ਬੀਤੇ ਸਮੇਂ ਦੇ ਵਿੱਚ ਵੀ ਨੌਕਰੀ ਤੇ ਕੈਸ਼ ਅਵਾਰਡ ਨਹੀਂ ਮਿਲਿਆ ਤਾਂ ਇਹਨਾਂ ਨੇ ਖੇਡ ਮੰਤਰੀ ਦੇ ਦਫ਼ਤਰ ਦੇ ਬਾਹਰ ਜਾ ਕੇ ਆਪਣੇ ਜੈਸਚਰਸ ਦੇ ਨਾਲ ਆਪਣਾ ਗੁੱਸਾ ਲਾਹੁਣ ਦੀ ਕੋਸ਼ਿਸ਼ ਕੀਤੀ ਸੀ ਜਾਂ ਗੁੱਸਾ ਜ਼ਾਹਿਰ ਕੀਤਾ ਸੀ। ਕਹਿੰਦੇ ਨੇ ਕਿ ਇੱਕ ਨਾਰਮਲ ਬੱਚਾ ਹੁੰਦਾ, ਉਹਦੇ ਲਈ ਮਾਂ ਨੂੰ ਮਿਹਨਤ ਘੱਟ ਕਰਨੀ ਪੈਂਦੀ ਹੈ, ਪਰ ਮਲਿਕਾ ਦੇ ਲਈ ਤੁਹਾਡੀ ਮਿਹਨਤ ਬਹੁਤ ਜ਼ਿਆਦਾ ਹੋਏਗੀ। ਤੁਸੀਂ ਕਿੰਨਾ ਕੁ ਕੁਝ ਸੈਕਰੀਫਾਈਸ ਕੀਤਾ ਮਲਿਕਾ ਨੂੰ ਇੱਥੇ ਤੱਕ ਪਹੁੰਚਾਉਣ ਦੇ ਲਈ?
ਬਹੁਤ ਜ਼ਿਆਦਾ। ਇੱਕ ਸਮਝ ਲਓ ਕਿ ਇਹਦੇ ਲਈ ਸਾਨੂੰ ਆਮ ਮਾਂ ਨੂੰ ਜੇ ਮੰਨ ਲਓ ਦਿਨ ਦੇ ਵਿੱਚ ਸਕੂਲ ਬੱਚਾ ਚਲੇ ਜਾਂਦਾ ਤੇ ਆ ਕੇ 2 ਜਾਂ 3 ਘੰਟੇ ਮਾਂ ਦਿੰਦੀ ਹੈ। ਔਰ ਮੈਨੂੰ ਪਤਾ ਹੈ ਕਿ ਮੈਂ ਇਹਦੇ ਨਾਲ 24 ਘੰਟਿਆਂ ਦੇ ਵਿੱਚੋਂ 18 ਘੰਟੇ ਇਹਦੇ ਨਾਲ ਹੀ ਹੁੰਦੀ ਸੀਗੀ, ਕਿਉਂਕਿ ਪਹਿਲੀ ਗੱਲ ਤੇ ਇਸ ਬੱਚੇ ਨੂੰ ਪੜ੍ਹਾਉਣਾ ਬਹੁਤ ਮੁਸ਼ਕਲ ਹੁੰਦਾ ਹੈ, ਬੋਲਣਾ ਸਿਖਾਉਣਾ ਬਹੁਤ ਮੁਸ਼ਕਲ ਹੁੰਦਾ ਹੈ ਕਿ ਕੀ ਉਹਨੇ ਲਾਈਫ ਦੇ ਵਿੱਚ ਕਰਨਾ ਹੈ, ਕਿਉਂਕਿ ਜੋ ਵੀ ਟੀਚਰ ਨੇ ਕਰਵਾਇਆ ਉਹਨੂੰ ਸਮਝਾਉਣਾ ਔਰ ਅੱਗੋਂ ਉਹਨੂੰ ਯਾਦ ਕਰਵਾਉਣਾ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ। ਇਹ ਤੇ ਇੱਕ ਇਸ ਤਰ੍ਹਾਂ ਦੇ ਬੱਚੇ ਦੀ ਮਾਂ ਹੀ ਸਮਝ ਸਕਦੀ ਹੈ, ਦੂਸਰਾ ਬੰਦਾ ਕੋਈ ਨਹੀਂ ਸਮਝ ਸਕਦਾ। ਮੈਂ ਪਿੱਛੇ ਜਿਹੇ ਇਹ ਵੀ ਸੁਣਿਆ ਕਿ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਇਹ ਬੱਚੇ ਡਿਸੇਬਲ ਕੈਟੇਗਰੀ ਦੇ ਵਿੱਚ ਨਹੀਂ ਆਉਂਦੇ ਹੈਗੇ, ਹੈਂਡੀਕੈਪ 'ਚ ਨਹੀਂ ਆਉਂਦੇ ਹੈਗੇ। ਮੈਨੂੰ ਇਹ ਵੀ ਦੋ ਕੁ ਦਿਨ ਹੋਏ ਪਤਾ ਚੱਲਿਆ। ਉਹ ਸਿਰਫ ਜਿਨ੍ਹਾਂ ਦੀਆਂ ਲੱਤਾਂ ਬਾਹਾਂ ਜਾਂ ਉਹਨਾਂ ਨੂੰ ਹੈਂਡੀਕੈਪ ਮੰਨਦੇ ਨੇ, ਕਹਿੰਦੇ ਨੇ ਕਿ ਇਹਨਾਂ ਨੂੰ ਤੇ ਸਿਰਫ ਇੱਕ ਸੁਣਦਾ ਨਹੀਂ, ਸਰੀਰਕ ਪੱਖੋਂ ਇਹ ਬਿਲਕੁਲ ਠੀਕ ਨੇ। ਬਲਾਈਂਡ ਨੂੰ ਵੀ ਇਹੀ ਕਿਹਾ ਜਾਂਦਾ ਹੈ ਕਿ ਉਹ ਵੀ ਬਿਲਕੁਲ ਸਰੀਰਕ ਪੱਖੋਂ ਠੀਕ ਨੇ। ਪਰ ਮੈਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹਾਂਗੀ ਕਿ ਜੋ ਇਹਨਾਂ ਦੇ ਵਿੱਚ ਕਮੀ ਹੈ, ਉਹ ਕਮੀ ਪਰਮਾਤਮਾ ਕਿਸੇ ਦੇ ਵਿੱਚ ਵੀ ਨਾ ਲਿਆਵੇ। ਕਿਉਂਕਿ ਮੰਨ ਲਓ ਜੇ ਕਿਸੇ ਬੱਚੇ ਦੀ ਲੱਤ, ਬਾਂਹ ਕੋਈ ਪ੍ਰੋਬਲਮ ਹੈ, ਉਹ ਸੁਣ ਤੇ ਸਕਦਾ ਹੈ, ਆਪਣੇ ਦਿਮਾਗ ਦੇ ਨਾਲ ਹਰ ਗੱਲ ਕਰ ਸਕਦਾ ਹੈ, ਆਪਣੇ ਦਿਲ ਦੀ ਕੋਈ ਵੀ ਭੜਾਸ ਹੈ, ਕੋਈ ਵੀ ਦੁੱਖ, ਦਰਦ, ਖੁਸ਼ੀ ਉਹ ਸਾਂਝੀ ਤੇ ਕਰ ਸਕਦਾ ਹੈ। ਪਰ ਇਹ ਬੱਚੇ ਜਿਹੜੇ ਨੇ, ਇਹ ਬੱਚੇ ਆਪਣੇ ਦਿਲ ਦੀ ਗੱਲ ਵੀ ਨਹੀਂ ਕਿਸੇ ਨਾਲ ਕਰ ਸਕਦੇ। ਨਾ ਇਹਨਾਂ ਨੂੰ ਆਪਣੀ ਲਾਈਫ ਦਾ ਪ੍ਰੋਪਰ ਪਤਾ ਹੀ ਨਹੀਂ ਗਾ ਹੈਗਾ ਕਿ ਅਸੀਂ ਕਰਨਾ ਕੀ ਹੈ, ਕੀ ਨਹੀਂ ਕਰਨਾ। ਤੇ ਜੇ ਕਿਸੇ ਮਾਂ ਨੇ ਇੱਕ ਪਹਿਲ ਕੀਤੀ ਹੈ ਕਿ ਆਪਣੇ ਬੱਚੇ ਨੂੰ ਇਸ ਕਾਬਲ ਬਣਾਇਆ ਹੈ ਕਿ ਉਹ ਆਪਣੀ ਜੋ ਵੀ ਹੈ, ਆਪਣੀ ਇੱਕ ਕਮੀ ਨੂੰ ਸਾਈਡ ਦੇ ਉੱਤੇ ਰੱਖੇ। ਅੱਜ ਤੁਸੀਂ ਇੱਕ ਵਾਰੀ ਆਪਣੇ ਕੰਨ ਬੰਦ ਕਰਕੇ ਦੇਖੋ, ਤੁਹਾਨੂੰ ਸਾਰੀ ਦੁਨੀਆ ਬਲੈਂਕ ਨਜ਼ਰ ਆਏਗੀ ਕਿ ਸਾਨੂੰ ਤਾਂ ਕੁਝ ਸੁਣ ਨਹੀਂ ਰਿਹਾ। ਇੱਕ ਟੈਲੀਵਿਜ਼ਨ ਮਿਊਟ ਹੋ ਜੇ ਨਾ, ਤੇ ਅਸੀਂ 10 ਮਿੰਟ ਵੀ ਨਹੀਂ ਟੀਵੀ ਨੂੰ ਦੇਖ ਸਕਦੇ ਹੈਗੇ ਕਿ ਸਾਨੂੰ ਸੁਣਦਾ ਨਹੀਂ ਹੁੰਦਾ। ਤੇ ਇਹਨਾਂ ਬੱਚਿਆਂ ਦੇ ਉੱਤੇ ਕੀ ਬੀਤਦੀ ਹੋਏਗੀ, ਜਿਹੜੇ ਬੱਚਿਆਂ ਨੂੰ ਬਿਲਕੁਲ ਨਾ ਸੁਣਦਾ ਹੈ, ਜਿਹੜੇ ਨਾ ਆਪਣੀ ਗੱਲ ਕਹਿ ਸਕਦੇ ਨੇ। ਕਹਿਣਾ ਬੜਾ ਆਸਾਨ ਹੁੰਦਾ ਹੈ, ਪਰ ਜਿਹੜੇ ਬੱਚੇ ਤੇ ਬੀਤਦੀ ਹੈ ਜਾਂ ਜਿਹੜਾ ਉਹਦੇ ਨਾਲ ਪਰਿਵਾਰ ਹੁੰਦਾ ਹੈ, ਉਹਨੂੰ ਪਤਾ ਹੁੰਦਾ ਕਿ ਇਹਨਾਂ ਦੇ ਵਿੱਚ ਕੀ ਕਮੀ ਹੈਗੀ ਹੈ। ਦੇਖਣ ਨੂੰ ਤੇ ਬਿਲਕੁਲ ਠੀਕ ਲੱਗਦੇ ਨੇ, ਪਰ ਜਿਹੜਾ ਬੱਚਾ ਆਪਣੀ ਗੱਲ ਹੀ ਨਹੀਂ, ਹੁਣ ਅੱਜ ਸਰਕਾਰਾਂ ਜੇ ਇਹਦੀ ਗੱਲ ਨਹੀਂ ਸੁਣ ਰਹੀਆਂ, ਇਸੇ ਕਰਕੇ ਨਹੀਂ ਸੁਣ ਰਹੀਆਂ ਕਿ ਬੱਚੀ ਬੋਲਦੀ ਨਹੀਂ ਗੀ ਹੈਗੀ, ਸੁਣਦੀ ਨਹੀਂ ਹੈਗੀ, ਪਰ ਉਹਦੇ ਕੋਲ ਦਿਲ ਤੇ ਹੈਗਾ, ਉਹਦੇ ਕੋਲ ਖੇਡ ਜਿੱਤਣ ਦਾ ਜਜ਼ਬਾ ਤੇ ਹੈਗਾ ਹੈ ਨਾ।
ਜੋ ਵੀ ਅੱਜ ਬੱਚੇ ਨੇ ਆਪਣੀ ਡਿਸੇਬਿਲਟੀ ਨੂੰ ਇੱਕ ਸਾਈਡ ਤੇ ਰੱਖ ਕੇ ਆਪਣਾ ਨਾਰਮਲ ਬੱਚਿਆਂ 'ਚ ਵੀ ਜਾ ਕੇ ਖੇਡਦੀ ਰਹੀ ਹੈ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ normal All India Chess Federation ਦੀ ਵੀ ਆਪਣੀ ਪਲੇਅਰ ਹੈ, ਉੱਥੋਂ ਜਾ ਕੇ ਏਸ਼ੀਆ 'ਚੋਂ ਵੀ ਇਹਨੇ ਸਿਲਵਰ ਮੈਡਲ ਲਿਆ ਹੋਇਆ। ਉਸ ਮੈਡਲ ਦੀ ਵੀ ਕੋਈ ਵੈਲਿਊ ਨਹੀਂ ਹੈਗੀ। ਔਰ ਆਪਣੇ ਸਟੇਟ ਨੂੰ ਇਹਨੇ 10 ਵਾਰੀ ਨਾਰਮਲ ਕੁੜੀਆਂ 'ਚ ਵੀ ਰਿਪਰੈਜ਼ੈਂਟ ਕੀਤਾ ਹੋਇਆ। ਸਟੇਟ ਦੇ ਵਿੱਚੋਂ ਗੋਲਡ ਮੈਡਲ ਇਹਨੇ ਲਏ ਹੋਏ ਨੇ। ਤੇ ਫਿਰ ਵੀ ਸਰਕਾਰਾਂ ਇਸ ਹਿੰਮਤ ਦੀ ਵੀ ਨਹੀਂ ਦਾਦ ਦਿੰਦੀਆਂ ਕਿ ਬੱਚੀ ਨੇ ਕੋਸ਼ਿਸ਼ ਤੇ ਕੀਤੀ, ਆਪਣੀ ਕੈਟੇਗਰੀ 'ਚ ਜਾ ਕੇ ਆਪਣੀ India ਦੀ ਪਹਿਲੀ ਲੜਕੀ ਹੈ ਜਿਹਨੇ ਵਰਲਡ 'ਚ ਗੋਲਡ ਮੈਡਲ ਲਿਆ, ਏਸ਼ੀਆ 'ਚ ਗੋਲਡ ਮੈਡਲ ਲਿਆ। ਹੁਣ ਤੇ ਮੈਨੂੰ ਕਹਿੰਦਿਆਂ ਵੀ ਦੁੱਖ ਆਉਂਦਾ। ਬੱਚੀ ਦੀ ਜਦੋਂ ਜਿੱਤ ਕੇ ਆਂਦੀ ਸੀ ਨਾ, ਤੇ ਮੈਂ ਬੜੀ ਖੁਸ਼ ਹੋ ਕੇ ਗੱਲਾਂ ਕਰਦੀ ਸੀ ਕਿ ਮੇਰੀ ਬੱਚੀ ਲੱਖਾਂ ਦੇ ਵਿੱਚੋਂ ਇੱਕ ਹੈ।
ਇੱਕ ਹੈ, ਬਿਲਕੁਲ।
ਪਰ ਅੱਜ ਉਹ ਕੱਲੀ ਹੀ ਹੈ। ਸਰਕਾਰਾਂ ਨੇ ਉਹਨੂੰ ਇੱਕ ਪਾਸੇ ਕੱਲੀ ਹੀ ਕਰ ਦਿੱਤਾ, ਧੱਕਾ ਦੇ ਦਿੱਤਾ ਕਿ ਤੂੰ ਤਾਂ ਕੱਲੀ ਹੈ, ਨਾ ਤਾਂ ਤੂੰ ਬੋਲਦੀ ਹੈ, ਨਾ ਤੂੰ ਸੁਣਦੀ ਹੈ, ਅਸੀਂ ਕਿਉਂ ਤੇਰੀ ਆਵਾਜ਼ ਸੁਣੀਏ? ਬਸ ਤੇਰੀ ਮਾਂ ਹੈਗੀ ਹੈ, ਤੂੰ ਕਰਨਾ ਸੀ ਜੋ ਕਰਤਾ, ਕੀ ਹੈ, ਕੱਲੀ ਕੁੜੀ ਹੈਗੀ ਹੈ, ਤੂੰ ਕਰਤਾ, ਹੁਣ ਆਉਣ ਦੂਜੀਆਂ ਸਟੇਟਾਂ ਦੀਆਂ ਅੱਗੇ ਆਉਣ। ਸਰਕਾਰਾਂ ਤੇ ਇਹੀ ਕੋਸ਼ਿਸ਼ ਕਰ ਰਹੀਆਂ ਨੇ ਕਿ ਅਸੀਂ ਇਸ ਬੱਚੇ ਨੂੰ ਨਜ਼ਰਅੰਦਾਜ਼ ਕਰੀਏ, ਇੱਕ ਸਾਈਡ ਤੇ ਕਰੀਏ, ਇਹਦੀ ਆਵਾਜ਼ ਨੂੰ ਦਬਾ ਦਈਏ, ਤਾਂ ਜੋ ਦੂਜੀਆਂ ਸਟੇਟਾਂ ਦੇ ਬੱਚੇ ਅੱਗੇ ਆਉਣ ਔਰ ਉਹ ਜਾ ਕੇ ਮੈਡਲ ਲੈ ਕੇ ਆਉਣ। ਇਹ ਤੇ ਪੰਜਾਬ ਸਰਕਾਰ ਤੇ ਕੁਝ ਕਰ ਹੀ ਨਹੀਂ ਸਕਦੀ। ਬੜੇ ਲੋਕ ਕਹਿੰਦੇ ਸੀ ਕਿ ਪੰਜਾਬ ਬਹੁਤ ਵਧੀਆ ਹੈ, ਇੱਥੇ ਖੇਤੀਬਾੜੀ ਬਹੁਤ ਵਧੀਆ ਹੈ, ਸਭ ਕੁਝ ਵਧੀਆ ਹੈ, ਸਭ ਕੁਝ ਜ਼ੀਰੋ ਹੈ ਦੂਜੀਆਂ ਸਟੇਟਾਂ ਦੇ ਸਾਹਮਣੇ। ਅੱਜ ਇਹ ਐਗਜ਼ਾਮਪਲ ਮਲਿਕਾ ਦੂਜੀਆਂ ਸਟੇਟਾਂ ਦੇ ਅੱਗੇ ਹੈ। ਤੇਲੰਗਾਨਾ ਸਟੇਟ ਨੇ ਮਲਿਕਾ ਦਾ ਰਿਸਪੈਕਟ ਕੀਤਾ ਹੋਇਆ ਹੈ, ਦੂਜੀਆਂ ਸਾਰੀਆਂ ਸਟੇਟਾਂ ਮਲਿਕਾ ਦੀ ਰਿਸਪੈਕਟ ਕਰਦੀਆਂ, ਜਦ ਕਿ ਆਪਣੀ ਸਟੇਟ ਇਹਦੇ ਵਿੱਚ ਜ਼ੀਰੋ ਹੈ।
ਪਰ ਕਦੇ ਕਦੇ ਲੱਗਦਾ ਨਹੀਂ ਤੁਹਾਨੂੰ ਕਿ ਜੇ ਇਹੋ ਜਿਹੀ ਵਤੀਰਾ ਸਾਡੇ ਨਾਲ ਹੋਣਾ ਤੇ ਅਸੀਂ ਸਟੇਟ ਹੀ ਚੇਂਜ ਕਰ ਲਈਏ?
ਉਹੀ ਤੇ ਗੱਲ ਹੈ, ਸਟੇਟ ਚੇਂਜ ਕਰ ਲਈਏ, ਕੀ ਕਰੀਏ, ਆਪਣਾ ਕੰਮ ਛੱਡ ਦਈਏ? ਪਾਪਾ ਦੀ ਭਾਵੇਂ ਪ੍ਰਾਈਵੇਟ ਜੋਬ ਹੈ, ਹੁਣ ਕਿੱਥੇ ਜਾ ਕੇ ਪ੍ਰਾਈਵੇਟ ਜੋਬਾਂ ਮਿਲਦੀਆਂ? ਔਰ ਹੁਣ ਇਸ ਉਮਰ ਦੇ ਵਿੱਚ ਜਾ ਕੇ ਬੰਦੇ ਨੂੰ ਜੋਬ ਵੀ ਨਹੀਂ ਮਿਲਦੀ, ਜਦ ਕਿ ਸਾਡੀ ਆਪਣੀ ਬੱਚੀ ਦਾ ਹੀ ਫਿਊਚਰ ਹੈ ਬਿਲਕੁਲ ਅੰਧੇਰੇ ਦੇ ਵਿੱਚ ਹੈ, ਜ਼ੀਰੋ ਹੈ ਉਹਦਾ ਫਿਊਚਰ। ਤੇ ਅਸੀਂ ਜਿਹੜੇ ਆ ਅੱਜ ਰੋਟੀ ਖਾਂਦੇ ਪਏ ਆਂ ਇਹਦੇ ਪਾਪਾ ਦੀ ਜੋਬ ਦੇ ਸਿਰ ਦੇ ਉੱਤੇ, ਉਹ ਵੀ ਜਾ ਕੇ ਦੂਜੀ ਸਟੇਟ ਦੇ ਵਿੱਚ ਸਾਨੂੰ ਸਾਰਾ ਕੁਝ ਨਵੇਂ ਸਿਰੇ ਤੋਂ ਸਟਾਰਟ ਕਰਨਾ ਪੈਣਾ। ਬੜੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਲਾਈਫ ਦੇ ਵਿੱਚ ਸਾਨੂੰ ਸੋਚਣੀਆਂ ਪੈਂਦੀਆਂ ਨੇ, ਪਰ ਸਰਕਾਰਾਂ ਕੀ ਸੋਚ ਰਹੀਆਂ ਨੇ? ਸਰਕਾਰਾਂ ਤੇ ਇਹੀ ਕਹਿੰਦੀਆਂ ਪਈਆਂ ਨੇ, ਇਹਦੀ ਮਾਂ ਬੋਲ ਦਿੰਦੀ ਹੈ, ਚਲੋ ਜੀ ਅਸੀਂ ਸੁਣ ਲੈਂਦੇ ਹਾਂ, ਉੱਥੇ ਫੋਨ ਆ ਜਾਂਦੇ ਨੇ ਜਾਂ ਅਸੀਂ ਸੀਐਮ ਨੂੰ ਮਿਲ ਲੈਂਦੇ ਹਾਂ। ਹੁਣ ਪਹਿਲੇ ਵੀ ਅਸੀਂ ਸੀਐਮ ਸੀਗੇ ਜਿਹੜੇ ਚੰਨੀ ਸਰ ਸੀਗੇ, ਉਹਨਾਂ ਨੂੰ ਮਿਲੇ, ਉਹਨਾਂ ਨੇ ਇਹਦੀ ਫਾਈਲ ਦੇ ਉੱਤੇ ਵੀ ਲਿਖ ਦਿੱਤਾ, ਇਹਨੂੰ ਨੌਕਰੀ ਦੇ ਦਿੱਤੀ ਗਈ ਹੈ, ਐਜ਼ ਏ ਕੋਚ ਦੀ ਨੌਕਰੀ ਦੇ ਦਿੱਤੀ ਗਈ ਹੈ। ਉਹ ਵੀ ਇੱਕ ਲਿਖਿਆ ਹੋਇਆ ਸੀਐਮ ਦਾ।
ਜੋ ਵੀ ਹੈ, ਉਹ ਇੱਕ ਝੂਠਾ ਵਾਅਦਾ ਕਹਿ ਰਹੇ ਨੇ ਤੇ ਮੈਨੂੰ ਹੁਣ ਸਮਝ ਨਹੀਂ ਆਉਂਦੀ ਕਿ ਅਸੀਂ ਕਿਹਦੇ ਤੇ ਯਕੀਨ ਕਰੀਏ। ਹੁਣ ਰੀਸੈਂਟਲੀ ਜਿਹੜੇ ਸਾਡੇ ਸੀਐਮ ਸੀਗੇ, ਉਹ ਹੁਣ ਐਮਪੀ ਵੀ ਬਣੇ ਨੇ। ਚਲੋ ਅਸੀਂ ਕਿਹਾ ਕਿ ਐਮਪੀ ਬਣ ਕੇ ਸਾਡੀ ਆਵਾਜ਼ ਸੈਂਟਰ ਤੱਕ ਪਹੁੰਚਾਉਣਗੇ, ਪਰ ਕਿੱਥੇ ਨੇ ਉਹ? ਕਦੀ ਵੀ ਨਹੀਂ, ਮਲਕਾ ਨੂੰ ਕਦੀ ਕੋਈ ਮਿਲਣ ਵੀ ਨਹੀਂ ਆਏ ਹੈਗੇ। ਹਾਂ, ਹੁਣ ਸਾਡੀ ਸੀਐਮ ਭਗਵੰਤ ਮਾਨ ਦੇ ਕੋਲ ਅਰਜ਼ੀ ਤੇ ਗਈ ਹੋਈ ਹੈ, ਹੁਣ ਦੇਖੋ ਉਹ ਕੀ ਕਰਦੇ ਨੇ।
ਪਰ ਜਦੋਂ ਇਹਨਾਂ ਸਾਰੇ ਮੈਡਲਾਂ ਨੂੰ ਤੁਸੀਂ ਦੇਖਦੇ ਹੋ, ਹੁਣ 2012 ਤੋਂ ਲਗਾਤਾਰ ਤੁਸੀਂ ਦੱਸਿਆ ਮਲਿਕਾ ਖੇਡ ਰਹੀ ਹੈ, ਆਪਣੇ India ਨੂੰ ਰਿਪਰੈਜ਼ੈਂਟ ਕਰ ਰਹੀ, ਇੰਟਰਨੈਸ਼ਨਲ ਲੈਵਲ ਤੱਕ ਜਾ ਚੁੱਕੀ ਹੈ ਮਲਿਕਾ। ਹੁਣ ਜਦੋਂ ਇਹਨਾਂ ਸਾਰੇ ਮੈਡਲਸ ਨੂੰ ਤੁਸੀਂ ਦੇਖਦੇ ਹੋ ਤਾਂ ਤੁਹਾਡੇ ਮਨ 'ਚ ਕੀ ਆਉਂਦਾ ਹੁਣ?
ਮਨ 'ਚ ਜਦੋਂ ਤੇ ਯਾਦ ਕਰਦੇ ਆ ਪੁਰਾਣਾ ਟਾਈਮ ਕਿ ਮਲਿਕਾ ਜਿੱਤ ਕੇ ਆਈ ਸੀ ਔਰ ਕਿੰਨੀ ਖੁਸ਼ ਸੀ, ਉਹਦੇ ਤੇ ਪੈਰ ਹੀ ਜ਼ਮੀਨ ਤੇ ਨਹੀਂ ਸੀ। ਔਰ ਉਸ ਟਾਈਮ ਤੇ ਇੰਨੀ ਕੁ ਸਮਝ ਲਓ ਉਹਦੇ 'ਚ ਅੰਦਰੋਂ ਇੱਕ ਉਮੰਗ ਹੁੰਦੀ ਸੀ ਕਿ ਮੰਮੀ, ਮੈਂ ਨੰਬਰ 1 ਬਣਨਾ ਹੈ, ਮੈਂ ਵਰਲਡ ਜ਼ਰੂਰ ਜਿੱਤ ਆਈ ਹਾਂ, ਪਰ ਮੈਂ ਰਸ਼ੀਆ, ਯੂਕਰੇਨ ਕੁੜੀਆਂ ਦੇ ਉੱਤੇ ਮਿਹਨਤ ਕਰਕੇ ਨੰਬਰ 1 ਪੋਜੀਸ਼ਨ ਲੈ ਕੇ ਆਣੀ ਹੈ। ਜੋ ਬੱਚਾ ਉਸ ਟਾਈਮ ਤੇ ਕਹਿੰਦਾ ਸੀ, ਤੇ ਅੱਜ ਬੱਚਾ ਕਹਿੰਦਾ ਹੈ ਕਿ ਮੰਮੀ, ਕੀ ਫਾਇਦਾ ਹੈ ਮੇਰਾ ਖੇਡਣ ਦਾ, ਇਹ ਵੀ ਜੋ ਵੀ ਕੋਈ ਮੈਂ ਮੈਡਲ ਲੈ ਆਵਾਂਗੀ, ਇਹ ਵੀ ਬਸ ਹੁਣ ਅੰਦਰ ਰੱਖਿਆ ਜਾਣਾ। ਤੁਸੀਂ ਮੰਨਦੇ ਹੋ, ਮਲਿਕਾ ਤੇ ਹੁਣ ਇਹ ਵੀ ਨਹੀਂ, ਪੋਸਟ ਪਾਉਣ ਦੇ ਵਿੱਚ ਵੀ 2-3 ਦਿਨ ਸੋਚਦੀ ਰਹਿੰਦੀ ਹੈ ਕਿ ਮੈਂ ਜਿੱਤੀ ਹਾਂ, ਮੈਂ ਪੋਸਟ ਮੰਮੀ ਪਾਵਾਂ ਕਿ ਨਾ ਪਾਵਾਂ, ਕਿ ਮੈਂ ਜਿੱਤ ਕੇ ਆਈ ਹਾਂ। ਤੇ ਮਲਿਕਾ ਦਾ ਹੁਣ ਇਹ ਵੀ ਨਹੀਂ ਪਾਉਣ ਨੂੰ, ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਬੱਚੇ ਪਾਉਂਦੇ ਨੇ, ਉਹ ਵੀ ਪਾਉਣ ਨੂੰ ਨਹੀਂ ਦਿਲ ਕਰਦਾ। ਇੰਨਾ ਕੁ ਉਹਦਾ ਦਿਲ ਟੁੱਟਿਆ ਹੋਇਆ ਹੈ ਕਿ ਜਿੱਤ ਕੇ ਉਹ ਚੀਜ਼ ਖੁਸ਼ੀ ਆਂਦੀ ਨਹੀਂ ਗੀ ਹੈਗੀ ਮਨ ਦੇ ਵਿੱਚ ਕਿ ਮੈਂ ਜਿੱਤੀ ਹਾਂ ਜਾਂ ਨਹੀਂ ਜਿੱਤੀ, ਇੱਕ ਬਰਾਬਰ ਹੀ ਹੈ ਸਮਝ ਲਓ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਮਲਿਕਾ ਦੇ ਘਰ ਦੇ ਜੋ ਵੀ ਕਹਿ ਰਹੇ ਨੇ ਉਹ ਬਿਲਕੁਲ ਠੀਕ ਕਹਿ ਰਹੇ ਨੇ, ਕਿਉਂਕਿ 2012 ਤੋਂ ਲਗਾਤਾਰ ਮਲਿਕਾ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰ ਰਹੀ ਹੈ, ਵੱਖ-ਵੱਖ ਕੰਟਰੀਜ਼ ਦੇ ਵਿੱਚ ਜਾ ਕੇ ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ ਬਹੁਤ ਸਾਰੀ ਚੈਂਪੀਅਨਸ਼ਿਪ ਜਿਹੜੀਆਂ ਨੇ ਮਲਿਕਾ ਨੇ ਜਿੱਤੀਆਂ ਨੇ। ਪਰ ਅੱਜ ਜਦੋਂ ਵਾਰੀ ਆਉਂਦੀ ਹੈ ਮਲਿਕਾ ਦੇ ਕੈਸ਼ ਰਿਵਾਰਡਸ ਦੀ, ਮਲਿਕਾ ਦੀ ਜੌਬ ਦੀ, ਤਾਂ ਘਰਦਿਆਂ ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਸਰਕਾਰਾਂ ਬਦਲ ਗਈਆਂ, ਪਰ ਮਲਿਕਾ ਅੱਜ ਵੀ ਉਸੇ ਜਗ੍ਹਾ ਤੇ ਖੜੀ ਹੈ ਜਿੱਥੇ 2012 ਦੇ ਵਿੱਚ ਮਲਿਕਾ ਖੇਡਦੇ ਖੇਡਦੇ ਖੜੀ ਹੋਈ ਸੀ। ਪਰ ਇਹਨਾਂ ਸਾਰੀਆਂ ਚੀਜ਼ਾਂ ਦਾ ਕਸੂਰਵਾਰ ਕੌਣ ਹੈ, ਇਸ ਦਾ ਜਵਾਬ ਜਿਹੜਾ ਹੈ, ਉਹ ਸ਼ਾਇਦ ਸਰਕਾਰਾਂ ਹੀ ਦੇ ਸਕਦੀਆਂ ਨੇ। ਪਰ ਪਰਿਵਾਰਕ ਜੀ ਇਸ ਵਕਤ ਬਹੁਤ ਜ਼ਿਆਦਾ ਨਿਰਾਸ਼ ਨੇ ਔਰ ਇਹਨਾਂ ਦਾ ਕਹਿਣਾ, ਇੱਕ ਸਮਾਂ ਸੀ ਜਦੋਂ ਮਲਿਕਾ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਉਂਦੀ ਸੀ ਕਿ ਮੈਂ ਜਿੱਤ ਕੇ ਆਈ ਹਾਂ, ਅੱਜ ਤਾਂ ਪੋਸਟ ਪਾਉਣ ਨੂੰ ਵੀ ਮਲਿਕਾ ਦਾ ਜੀ ਨਹੀਂ ਕਰਦਾ। ਤਾਂ ਕਿਤੇ ਨਾ ਕਿਤੇ ਮਲਿਕਾ ਦਾ ਫਿਊਚਰ ਮਲਿਕਾ ਦੇ ਘਰਦਿਆਂ ਨੂੰ ਜ਼ੀਰੋ ਦਿਖਾਈ ਦੇ ਰਿਹਾ। ਇੰਨੀ ਮਿਹਨਤ ਦੇ ਬਾਵਜੂਦ ਵੀ ਇਹਨਾਂ ਦਾ ਕਹਿਣਾ ਕਿ ਮਲਿਕਾ ਦੀ ਕੋਈ ਵੀ ਬਾਂਹ ਨਹੀਂ ਫੜ ਰਿਹਾ। ਫਿਲਹਾਲ ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, On Point, Jalandhar.